ਚੁਰਾਸੀ, ਚਾਰ ਸੌ ਬੋਲਾਂ ਬਾਈ ਨਾ। ਇੱਕ, ਦੋ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਵੀਹ।
ਚੌਦਾਂ, ਸੋਲਾਂ, ਅਠਾਰਾਂ। ਚਲਦੇ ਆ ਵੀ ਯਾਰ।
ਵੀਹ ਰੁਪਏ ਬੋਲਾਂਗੇ ਨਾ। ਚਾਰ ਸੌ ਵੀਹ ਹੋ ਗਈ ਏ, ਚਾਰ ਸੌ ਵੀਹ ਹੋ ਗਈ ਨੇ।
ਚਾਰ ਸੌ ਵੀਹ ਤੇ ਹੈ ਤਾਂ ਯਾਰ, ਇਹਦਾ ਚਾਰ ਸੌ ਵੀਹ ਵਾਲੀ ਗੱਲ ਨਹੀਂ ਆ ਬੋਲ। ਚਾਰ ਸੌ
ਚਾਰ ਸੌ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਵੀਹ, ਇੱਕੀ, ਪੱਚੀ, ਛੱਬੀ, ਤੀਹ, ਇਕੱਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਚਾਲੀ, ਇਕਿਆਲੀ, ਬਿਆਲੀ, ਤਰਤਾਲੀ, ਚੁਤਾਲੀ। ਚੁਤਾਲੀ ਬੋਲਦਾ ਕੋਈ?
ਇਹਨੇ ਤਾਂ ਹੈਗੀ ਹੈ।
ਚੱਲ ਇਕਿਆਲੀ ਨਹੀਂ, ਚੁਤਾਲੀ।
ਹਾਂ, ਬਸ ਇਹਦੇ ਦੋਨੇ ਆ ਗਏ, ਚੁਤਾਲੀ ਵੀ ਆ ਗਈ ਤੇ ਇਹਦੀ ਵੀਹ ਵੀ ਆ ਗਈ।
ਇਹ ਪਤਾ ਤੱਤਾ ਦਾ ਫਿਰ।
ਚਾਰ ਸੌ ਚੁਤਾਲੀ ਰੁਪਏ। ਲੈ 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 ਲੈ।
ਚੱਲ ਬੋਲੇ ਬੋਲ ਯਾਰ, ਐਂ ਕਿਉਂ ਕਰਦਾ ਯਾਰ?
ਦੋ ਸੌ ਬੋਲ ਯਾਰ।
ਆ ਦੋ ਸੌ, ਤਿੰਨ ਸੌ, ਇੱਕ, ਪੱਚੀ, ਛੱਬੀ, ਤੀਹ, ਇਕੱਤੀ, ਪੈਂਤੀ, ਛੱਤੀ, ਚਾਲੀ, ਇਕਿਆਲੀ, ਬਿਆਲੀ, ਤਰਤਾਲੀ, ਚੁਤਾਲੀ, ਸਾਢੇ ਤਿੰਨ ਸੌ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਨਾਹਠ, ਹੈਂ, ਸੱਠ, ਇਕਾਹਠ, ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ, ਸਤਾਹਠ, ਅਠਾਹਠ, ਉਣਹੱਤਰ, ਸੱਤਰ, ਇਕਹੱਤਰ, ਬਹੱਤਰ, ਤਿਹੱਤਰ, ਚੁਹੱਤਰ, ਪਝੱਤਰ, ਛਿਹੱਤਰ, ਸਤੱਤਰ, ਅਠੱਤਰ, ਉਨਾਸੀ, ਅੱਸੀ।
ਹੈ ਤਿੰਨ ਸੌ ਪੱਚੀ, ਤੀਹ, ਪੈਂਤੀ, ਚਾਲੀ, ਬਿਆਲੀ, ਪੰਤਾਲੀ, ਇਕਵੰਜਾ, ਤਰਵੰਜਾ, ਛਵੰਜਾ, ਸਤਵੰਜਾ, ਉਨਾਹਠ,
ਤਿੰਨ ਸੌ ਅੱਸੀ ਬੋਲਾਂਗੇ ਨਾ।
ਤਿੰਨ ਸੌ ਅੱਸੀ।
ਤਿੰਨ ਸੌ ਅੱਸੀ, ਇਕਿਆਸੀ, ਬਿਆਸੀ, ਤਿਰਾਸੀ, ਚੁਰਾਸੀ, ਪਚਾਸੀ, ਛਿਆਸੀ, ਸਤਾਸੀ, ਅਠਾਸੀ, ਉਣਾਨਵੇਂ, ਨੱਬੇ, ਹੈਂ, ਇਕਾਨਵੇਂ, ਬਾਨਵੇਂ, ਤਰਾਨਵੇਂ, ਚੁਰਾਨਵੇਂ, ਪਚਾਨਵੇਂ, ਛਿਆਨਵੇਂ, ਸਤਾਨਵੇਂ, ਅਠਾਨਵੇਂ, ਨੜਿਨਵੇਂ, ਚਾਰ ਸੌ।
ਉਧਰ ਉਧਰ ਮੂੰਹ ਕਰਕੇ ਨਾ ਕਹੋ, ਫਿਰ ਇਹ ਛੱਡ ਦੂਗਾ ਬੋਲੀ, ਰੋਲਾ ਰਹਿ ਜਾਣਾ ਕੰਮ ਦਾ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਵੀਹ ਰੁਪਏ ਬੋਲਦਾ ਕੋਈ?
ਇੱਕ ਹੀ ਕਰ ਦੇ।
ਇੱਕੀ, ਬਾਈ, ਬਾਈ ਰੁਪਏ ਬੋਲਾਂਗੇ ਨਾ।
ਅੱਛਾ ਤੇਰੀ।
ਚਾਰ ਸੌ ਬਾਈ ਜੀ।
ਇਹ ਲੱਗੀ ਚਾਰ ਸੌ।
ਚਾਰ ਸੌ ਬਾਈ ਰੁਪਏ ਬਈ।
ਤਿੰਨ ਸੌ ਕਹਿੰਦੇ ਆਪਣੇ ਤਾਂ।
ਤਿੰਨ ਸੌ।
ਸਰਕਾਰੀ ਰੇਟ ਹੈ।
ਤਿੰਨ ਸੌ, ਤਿੰਨ ਸੌ,
ਕੀ ਕਹਿੰਦਾ ਬਾਈ? ਪੁੱਛ ਲਾ ਕੀ ਕਹਿੰਦਾ।
ਦੋ, ਚਾਰ, ਛੱਬੀ, ਇਕੱਤੀ, ਛੱਤੀ, ਪੰਜਾਹ,
ਪੱਚੀ, ਤੀਹ, ਪੈਂਤੀ, ਸਾਢੇ
ਸਾਢੇ ਤਿੰਨ ਸੌ, ਸੱਠ, ਸੱਤਰ, ਅੱਸੀ, ਨੱਬੇ, ਇਕਿਆਨਵੇਂ, ਅਠਾਨਵੇਂ, ਚਾਰ ਸੌ, ਦੋ, ਚਾਰ, ਛੇ,
ਇਕਵੰਜਾ, ਇਕਾਹਠ, ਇਕਹੱਤਰ, ਇਕਿਆਸੀ, ਇਕਾਨਵੇਂ, ਛਿਆਨਵੇਂ, ਅਠਾਨਵੇਂ, ਚਾਰ ਸੌ ਇੱਕ, ਤਿੰਨ, ਪੰਜ, ਸੱਤ, ਦਸ, ਬਾਰਾਂ, ਬਾਰਾਂ ਬੋਲਾਂਗੇ ਨਾ।
ਗਿਆਰਾਂ।
ਚੱਲ ਵੀ ਚਾਰ ਸੌ ਬਾਰਾਂ ਰੁਪਏ।
ਲੈ ਜਾ।
ਚਾਰ ਸੌ ਬਾਰਾਂ ਰੁਪਏ ਬਈ। ਸਿਰਾ ਰੇਟ ਹੈਗਾ ਸੀ, ਸਿਰਾ ਰੇਟ ਚਾਰ ਸੌ ਚੁਤਾਲੀ ਰੁਪਏ ਸੀ ਬਈ।